ਧੰਨ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਪੰਜਵਾਂ। ਖਾਦਾ ਪੈਨਦਾ ਮੂਕਰਿ ਪਾਇ, ਤਿਸਨੋ ਜੋਹਹਿ ਦੂਤ ਧਰਮਰਾਇ। ਤਿਸ ਸਿਉ ਬੇਮੁਖ ਜਿਨ ਜੀਉ ਪਿੰਡ ਦੀਨਾ, ਕੋਟ ਜਨਮ ਭਰਮਹਿ ਬਹੁ ਜੂਨਾ। ਰਹਾਉ। ਸਾਕਤ ਕੀ ਐਸੀ ਹੈ ਰੀਤ, ਜੋ ਕਿਛ ਕਰੈ ਸਗਲ ਬਿਪਰੀਤ। ਜੀਉ ਪ੍ਰਾਣ ਜਿਨ ਮਨ ਤਨ ਧਾਰਿਆ, ਸੋਈ ਠਾਕੁਰ ਮਨਹੁ ਬਿਸਾਰਿਆ। ਬਧੇ ਬਿਕਾਰ ਲਿਖੇ ਬਹੁ ਕਾਗਰ, ਨਾਨਕ ਉਧਰ ਕਿਰਪਾ ਸੁਖ ਸਾਗਰ। ਪਾਰ ਬ੍ਰਹਮ ਤੇਰੀ ਸਰਣਾਏ, ਬੰਧਨ ਕਾਟ ਤਰੈ ਹਰ ਨਾਏ। ਪਾਰ ਬ੍ਰਹਮ ਤੇਰੀ ਸਰਣਾਏ, ਬੰਧਨ ਕਾਟ ਤਰੈ ਹਰ ਨਾਏ। ਰਹਾਉ ਦੂਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਇਸ ਸ਼ਬਦ ਦੇ ਵਿੱਚ ਸਤਿਗੁਰੂ ਜੀ ਨੇ ਦੋ ਰਹਾਉ ਦੀਆਂ ਪੰਕਤੀਆਂ ਬਖਸ਼ਿਸ਼ ਕੀਤੀਆਂ ਹਨ। ਅਨੇਕਾਂ ਸ਼ਬਦ ਹਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹਦੇ ਵਿੱਚ ਆਪਾਂ ਪੜ੍ਹਦੇ ਹਾਂ ਰਹਾਉ ਦੂਜਾ। ਪਹਿਲੀ ਗੱਲ ਕਿ ਰਹਾਉ ਦਾ ਮਤਲਬ ਕੀ ਹੈ? ਰਹਾਉ ਦਾ ਅਰਥ ਹੈ ਕਿ ਠਹਿਰੋ, ਸਮਝੋ ਅਤੇ ਵਿਚਾਰੋ। ਜਿਸ ਤਰ੍ਹਾਂ ਉਦਾਹਰਨ ਦੇ ਤੌਰ ਤੇ ਆਪਾਂ ਸ਼ਬਦ ਪੜ੍ਹਦੇ ਹਾਂ, ਮਾਧੋ ਹਮ ਐਸੇ ਤੂੰ ਐਸਾ, ਹਮ ਪਾਪੀ ਤੁਮ ਪਾਪ ਖੰਡਨ ਨੀਕੋ ਠਾਕੁਰ ਦੇਸਾ। ਰਹਾਉ। ਔਰ ਜਿਹੜੀਆਂ ਬਾਕੀ ਦੀਆਂ ਪੰਕਤੀਆਂ ਹੁੰਦੀਆਂ ਸ਼ਬਦ ਦੀਆਂ, ਉਹਨੂੰ ਪ੍ਰਮਾਣਿਤ ਕਰਦੀਆਂ।
ਪੰਕਤੀ ਹੈ, ਮਾਧੋ ਹਮ ਐਸੇ ਤੂੰ ਐਸਾ ਕੈਸਾ ਹੈ, ਹਮ ਮੈਲੇ ਤੁਮ ਊਜਲ ਕਰਤੇ, ਹਮ ਨਿਰਗੁਣ ਤੂੰ ਦਾਤਾ। ਗੁਰਮਤਿ ਦੀ ਸੋਝੀ ਰੱਖਣ ਵਾਲੇ ਇਸ ਗੱਲ ਨੂੰ ਭਲੀ ਭਾਂਤ ਜਾਣਦੇ ਆ ਕਿ ਜਦੋਂ ਅਸੀਂ ਰਹਾਉ ਨੂੰ ਮੁੱਖ ਰੱਖ ਕੇ ਸ਼ਬਦ ਪੜ੍ਹਦੇ ਹਾਂ ਤੇ ਆਪਣੇ ਆਪ ਹੀ ਉਸ ਸ਼ਬਦ ਦਾ ਜਿਹੜਾ ਹੈ ਭਾਵ ਸਾਨੂੰ ਸਮਝਣ ਲੱਗਦਾ। ਹੁਣ ਇੱਥੇ ਸ਼ਬਦ ਵਿੱਚ ਆ ਰਹਾਉ ਦੂਜਾ, ਜਦੋਂ ਇਹ ਆਉਂਦਾ ਹੈ, ਪਹਿਲੇ ਸ਼ਬਦ ਵਿੱਚ ਸਵਾਲ ਕੀਤਾ ਤੇ ਦੂਸਰੇ ਵਿੱਚ ਜਵਾਬ ਦਿੱਤਾ। ਮਹਾਰਾਜ ਅੱਜ ਕਹਿ ਰਹੇ ਆ, ਸ਼ਬਦ ਵਿੱਚ ਬਖਸ਼ਿਸ਼ ਕਰ ਰਹੇ ਆ, ਕਹਿੰਦੇ ਤਿਸ ਸਿਉ ਬੇਮੁਖਾ ਜਿਨ ਜੀਉ ਪਿੰਡ ਦੀਨਾ। ਕਹਿੰਦੇ ਉਸ ਪ੍ਰਮਾਤਮਾ ਵੱਲੋਂ ਬੇਮੁਖ ਹੋ ਗਿਆ, ਮੂੰਹ ਮੋੜ ਬੈਠਾ ਹੈ। ਜਿਨ ਜੀਉ ਪਿੰਡ ਦੀਨਾ, ਇਹ ਜਿੰਦ ਦਿੱਤੀ ਹੈ, ਪਿੰਡਾ ਦਿੱਤਾ, ਸਰੀਰ ਦਿੱਤਾ, ਕਿਉਂਕਿ ਪਰਮੇਸ਼ਰ ਅਕਾਲ ਪੁਰਖ ਦਾ ਦਿੱਤਾ ਹੋਇਆ ਉਹਦੀਆਂ ਦਾਤਾਂ ਤੋਂ ਮੁਨਕਰ ਹੋ ਗਿਆ। ਅਸੀਂ ਆਨੰਦ ਸਾਹਿਬ ਦੀ ਬਾਣੀ ਪੜ੍ਹਦੇ ਹਾਂ। ਆਨੰਦ ਸਾਹਿਬ ਦੀ ਇੱਕੀਵੀਂ ਅਤੇ ਬਾਈਵੀਂ ਪੌੜੀ ਵਿੱਚ ਸਨਮੁਖ ਤੇ ਬੇਮੁਖ ਦੀ ਗੱਲ ਕੀਤੀ ਹੈ। ਪਹਿਲਾਂ ਸਤਿਗੁਰ ਨੇ ਸਨਮੁਖ ਦੀ ਗੱਲ ਕੀਤੀ ਹੈ, ਉਹਦੀਆਂ ਨਿਸ਼ਾਨੀਆਂ ਦੱਸੀਆਂ ਸਿੱਖ ਦੀਆਂ ਵੀ ਜਿਹੜਾ ਸਨਮੁਖ ਸਿੱਖ ਹੈ। ਕਹਿੰਦੇ ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੇ, ਹੋਵੇ ਤਾਂ ਸਨਮੁਖ ਸਿੱਖ ਕੋਈ। ਪਹਿਲੀ ਨਿਸ਼ਾਨੀ ਹੈ ਜੀਉ ਰਹੇ ਗੁਰ ਨਾਲ। ਦੂਸਰੀ ਹੈ ਗੁਰ ਕੇ ਚਰਨ ਹਿਰਦੇ ਧਿਆਏ, ਅੰਤਰ ਆਤਮੇ ਸਮਾਲੇ, ਆਪ ਛੱਡ ਸਦਾ ਰੇ ਪਰਨੇ, ਗੁਰ ਬਿਨ ਅਵਰ ਨ ਜਾਣੇ ਕੋਏ, ਕਹੇ ਨਾਨਕ ਸੁਣੋ ਸੰਤੋ ਸੋ ਸਿੱਖ ਸਨਮੁਖ ਹੋਏ। ਦੇਖੋ ਕਿੰਨੀ ਬਖਸ਼ਿਸ਼ ਕੀਤੀ ਆ ਗੁਰੂ ਅਮਰਦਾਸ ਜੀ ਨੇ। ਜਦੋਂ ਬੇਮੁਖ ਦੀ ਗੱਲ ਕੀਤੀ ਆ, ਸਨਮੁਖ ਦੀ ਕੀਤੀ ਤੇ ਸਿੱਖ ਲਿਖਿਆ, ਤੇ ਜਦੋਂ ਬੇਮੁਖ ਦੀ ਗੱਲ ਕੀਤੀ ਉੱਥੇ ਸਿੱਖ ਨਹੀਂ ਲਿਖਿਆ, ਕਿਉਂਕਿ ਸਿੱਖ ਜਿਹੜਾ ਕਦੇ ਬੇਮੁਖ ਨਹੀਂ ਹੁੰਦਾ ਤੇ ਜਿਹੜਾ ਬੇਮੁਖ ਆ ਉਹ ਕਦੇ ਸਿੱਖ ਨਹੀਂ ਹੋ ਸਕਦਾ। ਬਾਈਵੀਂ ਪੌੜੀ ਵਿੱਚ ਆਖਦੇ ਜੇ ਕੋ ਗੁਰ ਤੇ ਬੇਮੁਖ ਹੋਵੈ, ਬਿਨ ਸਤਿਗੁਰ ਮੁਕਤ ਨਾ ਪਾਵੇ। ਕਈ ਵੇਲੇ ਨਾ ਆਪਾਂ ਠੀਕ ਆ ਸਤਿਕਾਰ ਕਰਦੇ ਹਾਂ, ਆਪਾਂ ਗੁਰੂ ਸਾਹਿਬ ਜੀ ਦਾ ਸਨਮਾਨ ਕਰਦੇ ਹਾਂ। ਕਈ ਲੋਕ ਮੱਥਾ ਟੇਕਣਗੇ ਤੇ ਪੁੱਠੇ ਪੈਰ ਵਾਪਸ ਜਾਣਗੇ। ਠੀਕ ਹੈ, ਸਤਿਕਾਰ ਕਰੋ, ਪਰ ਅਸਲੀ ਗੁਰੂ ਤੋਂ ਬੇਮੁਖ ਹੋਣਾ ਕੀ ਹੈ ਕਿ ਉਹਦੇ ਉਪਦੇਸ਼ਾਂ ਨੂੰ ਮੰਨਣਾ ਹੀ ਨਹੀਂ, ਉਹ ਤੋਂ ਮੁਨਕਰ ਹੋ ਜਾਣਾ। ਤੇ ਮਹਾਰਾਜ ਕਹਿੰਦੇ ਅਸਲੀ ਬੇਮੁਖ ਉਹ ਹੈ।
ਤੇ ਜਿਹੜਾ ਬੇਮੁਖ ਹੈ ਉਹ ਕਦੇ ਸਿੱਖ ਨਹੀਂ ਹੋ ਸਕਦਾ ਤੇ ਸਿੱਖ ਕਦੇ ਬੇਮੁਖ ਨਹੀਂ ਹੋ ਸਕਦਾ। ਮਹਾਰਾਜ ਕਹਿ ਰਹੇ ਆ, ਕਹਿੰਦੇ ਤਿਸ ਸਿਉ ਬੇਮੁਖ ਜਿਨ ਜੀਉ ਪਿੰਡ ਦੀਨਾ, ਜਿਹਨੇ ਤੈਨੂੰ ਜਿੰਦ ਦਿੱਤੀ ਹੈ, ਜਿਹਨੇ ਤੈਨੂੰ ਪਿੰਡਾ ਦਿੱਤਾ, ਸਰੀਰ ਦਿੱਤਾ। ਤੇ ਹੁੰਦਾ ਕੀ ਆ, ਕੋਟ ਜਨਮ ਭਰਮੈ ਬਹੁ ਜੂਨਾ, ਕਰੋੜਾਂ ਜਨਮਾਂ ਦੇ ਵਿੱਚ ਭਟਕਦਾ ਹੈ, ਜੋਨੀਆਂ ਦੇ ਵਿੱਚ ਭਟਕਦਾ ਹੈ। ਆ ਪੜ੍ਹਦੇ ਨਾ ਆਪਾਂ, ਕਈ ਜਨਮ ਭੈ ਕੀਟ ਪਤੰਗਾ, ਕਈ ਜਨਮ ਗੱਜ ਮੀਨ ਕੁਰੰਗਾ। ਵੈਸੇ ਕਿਹਾ ਜਾਂਦਾ ਵੀ ਚੁਰਾਸੀ ਲੱਖ ਜੂਨਾਂ ਤੋਂ ਬਾਅਦ ਮਨੁੱਖਾ ਜਨਮ ਮਿਲਿਆ। ਕਹਿਣਾ ਬੜਾ ਸੌਖਾ ਹੈ, ਆ ਚੁਰਾਸੀ ਲੱਖ ਗਿਣਨੀਆਂ ਬੜੀਆਂ ਮੁਸ਼ਕਲ ਹੈ। ਤੇ ਜਦੋਂ ਇਹ ਮਿਲਿਆ ਤੇ ਮਹਾਰਾਜ ਕਹਿੰਦੇ ਬੇਮੁਖ ਹੋ ਗਿਆ। ਤਿਸ ਸਿਉ ਬੇਮੁਖ ਜਿਨ ਜੀਉ ਪਿੰਡ ਦੇਨਾ, ਕੋਟ ਜਨਮ ਭਰਮੈ ਬਹੁ ਜੂਨਾ। ਉਹ ਸ਼ੱਕ ਕਰਦਾ, ਗੁਰੂ ਤੇ ਸ਼ੱਕ ਕਰਦਾ। ਅੱਜ ਗੁਰੂ ਅਮਰ, ਮਾਫ ਕਰਨਾ, ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਦਾ ਆਗਮਨ ਪੁਰਬ ਹੈ। ਜਿੱਦਣ ਸਤਿਗੁਰੂ ਮਹਾਰਾਜ ਤਕਰੀਬਨ ਪੰਜ ਸਾਲ ਤੇ ਤਿੰਨ ਕੁ ਮਹੀਨੇ ਦੀ ਉਮਰ ਸੀ, ਸਤਿਗੁਰੂ ਜੀ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ। ਪਹਿਲੀ ਗੱਲ ਤਾਂ ਸਾਨੂੰ ਸਮਝਣ ਵਾਲੀ ਹੈ ਕਿ ਸਾਨੂੰ ਵੀ ਭੁਲੇਖਾ ਪੈ ਸਕਦਾ ਵੀ ਬੱਚਾ ਗੁਰੂ ਬਣ ਗਿਆ। ਇਹ ਜੋਤ ਗੁਰੂ ਨਾਨਕ ਪਾਤਸ਼ਾਹ ਦੀ ਹੈ। ਇਹ ਜੋਤ ਚੁਹੱਤਰ ਸਾਲ ਦੇ ਬਾਬਾ ਅਮਰਦਾਸ ਦੇ ਅੰਦਰ ਵੀ ਵਰਤੀ ਤੇ ਗੁਰੂ ਅਮਰਦਾਸ ਬਣੇ। ਤੇ ਇਹ ਜੋਤ ਜਿਹੜੀ ਹੈ, ਜਿੱਦਾਂ ਹੁਣ ਘੜਾ ਹੁੰਦਾ ਨਾ ਘੜਾ, ਤੇ ਪਿਆਸ ਤਾਂ ਸਾਨੂੰ ਪਾਣੀ ਨੇ ਬੁਝਾਉਣੀ ਹੈ, ਘੜੇ ਨੇ ਨਹੀਂ ਬੁਝਾਉਣੀ। ਔਰ ਸਿੱਖ ਧਰਮ ਦੇ ਵਿੱਚ ਗੁਰਮਤਿ ਦੇ ਅਨੁਸਾਰ ਨਾ ਤਸਵੀਰ ਦੀ ਪੂਜਾ ਤੇ ਨਾ ਸਰੀਰ ਦੀ ਪੂਜਾ। ਸਤਿਗੁਰੂ ਮਹਾਰਾਜ ਨੇ ਸਾਨੂੰ ਸ਼ੁਰੂ ਤੋਂ ਗੁਰੂ ਨਾਨਕ ਸਾਹਿਬ ਦੇ ਬਚਨ ਹੈ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਅੱਜ ਸਾਨੂੰ ਕੋਈ ਪੁੱਛਦਾ ਹੈ ਵੀ ਤੁਹਾਡਾ ਗੁਰੂ ਕੌਣ ਹੈ, ਆਪਾਂ ਫਟ ਕਹਿੰਦੇ ਹਾਂ ਵੀ ਸਾਡਾ ਗੁਰੂ ਸ਼ਬਦ ਗੁਰੂ ਹੈ, ਸ੍ਰੀ Guru Granth Sahib ਜੀ ਮਹਾਰਾਜ ਸਾਡੇ ਗੁਰੂ ਆ। ਸਾਨੂੰ ਕੋਈ ਪੁੱਛੇ ਤੁਹਾਡੇ ਗੁਰੂ ਗੁਰੂ ਨਾਨਕ ਪਾਤਸ਼ਾਹ ਦਾ ਗੁਰੂ ਕੌਣ ਹੈ, ਤੇ ਆਪਾਂ ਕਹਿ ਸਕਦੇ ਹਾਂ ਸ਼ਬਦ ਗੁਰੂ ਸੁਰਤ ਧੁਨ ਚੇਲਾ। ਆਪ ਪਾਤਸ਼ਾਹ ਜੀ ਨੇ ਉਹਦਾ ਜਵਾਬ ਦਿੱਤਾ ਔਰ ਸਾਨੂੰ ਸ਼ਬਦ ਦੇ ਲੜ ਆਖਿਆ। ਰੋਜ਼ ਅਸੀਂ ਪੜ੍ਹਦੇ ਹਾਂ, ਜੋ ਪ੍ਰਭ ਕੋ ਮਿਲ ਬੋਚ ਹੈ ਖੋਜ ਸ਼ਬਦ ਮੈਂ ਲੈ, ਸ਼ਬਦ ਦੇ ਵਿੱਚੋਂ ਪਰਮਾਤਮਾ ਮਿਲਣਾ। ਤੇ ਸਤਿਗੁਰੂ ਮਹਾਰਾਜ ਕਹਿੰਦੇ ਨਾ, ਆਪਾਂ ਪੜ੍ਹਦੇ ਹਾਂ, ਕਹਿੰਦੇ ਕੁੰਭੇ ਬੱਧਾ ਜਲ ਰਹੇ, ਜਿਹੜਾ ਮਟਕਾ ਹੁੰਦਾ ਨਾ, ਘੜਾ ਹੁੰਦਾ, ਤੇ ਉਹਦੇ ਵਿੱਚ ਆਪਾਂ ਪਾਣੀ ਸਟੋਰ ਕਰ ਸਕਦੇ ਹਾਂ, ਉਹਦੇ ਵਿੱਚ ਪਾਣੀ ਪਾ ਦਿੰਦੇ ਹਾਂ। ਕੁੰਭੇ ਬੱਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ। ਤੇ ਉਹ ਜੇ ਪਾਣੀ ਨਹੀਂ ਉਹਦੇ ਘੜੇ ਦੇ ਵਿੱਚ, ਤੇ ਉਹਨੂੰ ਕੌਣ ਕਹੇਗਾ? ਕਹਿੰਦੇ ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਤੇ ਸਤਿਗੁਰੂ ਨੇ ਕਿਰਪਾ ਕੀਤੀ, ਉਸ ਵੇਲੇ ਲੋਕਾਂ ਦੇ ਅੰਦਰ ਭੁਲੇਖਾ ਪੈ ਗਿਆ ਵੀ ਇੰਨਾ ਬਚਪਨ ਦੇ ਵਿੱਚ ਕੋਈ ਗੁਰੂ ਬਣ ਸਕਦਾ ਹੈ।
ਤੇ ਉਹਨਾਂ ਨੇ ਕੀ ਕੀਤਾ, ਕੀਰਤਪੁਰ ਸਾਹਿਬ ਦੀ ਧਰਤੀ ਆ ਵੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਜਾ ਰਹੇ ਆ ਪਾਲਕੀ ਦੇ ਵਿੱਚ, ਤੇ ਉਹਨਾਂ ਨੇ ਨਾ ਇੱਕ ਬਿਮਾਰ ਜਿਹਾ ਬੰਦਾ, ਕੋਹੜੀ ਬੰਦਾ ਜਿਹੜਾ ਸੀ, ਉਹਨੂੰ ਉਹ ਰਾਹ ਦੇ ਉੱਪਰ ਲੰਮਾ ਪਾ ਦਿੱਤਾ। ਬੜੀ ਉੱਚੀ ਉੱਚੀ ਉਹ ਰੋ ਰਿਹਾ, ਬਿਲਕਦਾ ਪਿਆ, ਸਰੀਰ ਉਹਦਾ ਕੋਹੜ ਦੇ ਨਾਲ ਭਰਿਆ। ਵੀ ਜੇ ਇਹਨੂੰ ਸਤਿਗੁਰੂ ਮਹਾਰਾਜ ਨੇ ਠੀਕ ਕਰਤਾ ਫਿਰ ਅਸੀਂ ਮੰਨਾਂਗੇ, ਨਹੀਂ ਤਾਂ ਫਿਰ ਕਹਿਣਾ ਵੀ ਇਹਨਾਂ ਨੇ ਤਾਂ ਮਜ਼ਾਕ ਕਰਤਾ ਸਿੱਖ ਕੌਮ ਨੇ, ਵੀ ਇੱਕ ਬੱਚੇ ਨੂੰ ਗੁਰੂ ਬਣਾ ਦਿੱਤਾ। ਦੇਖੋ ਜਿਹੜੀਆਂ ਐਸਾ ਨਹੀਂ ਹੁੰਦਾ ਕਿ ਜਿਹੜੀਆਂ ਚੀਜ਼ਾਂ ਛੋਟੀਆਂ ਹੁੰਦੀਆਂ ਨਾ ਆਕਾਰ ਦੇ ਵਿੱਚ, ਹੁਣ ਜਿੱਦਾਂ ਛੋਟੀ ਚੀਜ਼ ਸਭ ਤੋਂ ਹੀਰਾ ਛੋਟਾ ਹੁੰਦਾ ਪਰ ਉਹਦਾ ਮੁੱਲ ਬਹੁਤ ਹੁੰਦਾ। ਹੁਣ ਕਾਗਜ਼ ਹੈ, ਕਾਗਜ਼ ਦੇ ਉੱਪਰ ਕਿੰਨਾ ਤੁਸੀਂ ਚੈੱਕ ਦੇ ਉੱਪਰ ਕਿੰਨੀ ਕੀਮਤ ਲਿਖ ਸਕਦੇ ਹੈ, ਤਾਂ ਕਾਗਜ਼ ਛੋਟਾ ਜਿਹਾ ਹੁੰਦਾ। ਇਹ ਨਹੀਂ ਕਿ ਹੁੰਦਾ ਕਿ ਜੇ ਬੰਦਾ ਸਰੀਰ ਕਰਕੇ ਤਕੜਾ ਹੈ ਜਾਂ ਸਰੀਰ ਕਰਕੇ ਲੰਬਾ ਚੌੜਾ ਹੈ ਤੇ ਹੋ ਸਕਦਾ ਵੀ ਉਹ ਮਜ਼ਬੂਤ ਹੋਵੇ, ਉਹ ਵੀ ਕਮਜ਼ੋਰ ਹੋ ਸਕਦਾ। ਤੇ ਐਸਾ ਅੰਦਾਜ਼ਾ ਲਾਉਣਾ ਇਹ ਮਨੁੱਖਾਂ ਦੀ ਗਲਤੀ ਆ। ਤੇ ਗੁਰੂ ਮਹਾਰਾਜ ਨੇ ਘਰ ਨੇ ਸਾਨੂੰ ਸਮਝਾ ਦਿੱਤਾ ਵੀ ਇਹ ਨਹੀਂ ਕਿ ਗਿਆਨ ਪ੍ਰਾਪਤ ਹੋਏਗਾ ਤੁਹਾਨੂੰ ਚਾਲੀ ਪੰਜਾਹ ਸਾਲ ਤੋਂ ਉਮਰ ਤੋਂ ਬਾਅਦ ਤੁਸੀਂ ਫਿਰ ਪਾਠ ਕਰਿਆ ਕਰੋ, ਫਿਰ ਤੁਸੀਂ ਦਾ ਧਰਮ ਕਮਾਉਣਾ। ਬਾਣੀ ਤਾਂ ਇਹ ਕਹਿ ਰਹੀ ਹੈ ਜਦੋਂ ਤੁਸੀਂ ਬੁੱਢੇ ਹੋ ਗਏ ਨਾ, ਤੁਹਾਡੀ ਹਾਲਤ ਕੀ ਹੋ ਜਾਣੀ ਹੈ, ਸਿਰ ਕੰਪਿਓ ਪੱਗ ਡਗਮਗੇ ਨੈਣ ਜੋਤ ਤੇ ਹੀਣ, ਕਹੋ ਨਾਨਕ ਇਹ ਬਿਧ ਭਈ ਤਉ ਨਾ ਹਰ ਰਸ ਲੀਨ। ਜਿਸ ਸਿੱਖ ਦਾ ਬਚਪਨ ਮਾਂ ਗੁਰਮਤਿ ਮਾਂ ਦੇ ਗੋਦ ਵਿੱਚ ਬੀਤੇਗਾ, ਉਹਦੀ ਜਵਾਨੀ ਵੀ ਗੁਰਮਤਿ ਵਾਲੀ ਹੋਏਗੀ, ਉਹਦਾ ਬੁਢੇਪਾ ਵੀ ਗੁਰਮਤਿ ਵਾਲਾ ਹੋਏਗਾ। ਇਹ ਸਤਿਗੁਰੂ ਮਹਾਰਾਜ ਸਾਨੂੰ ਉਪਦੇਸ਼ ਦਿੱਤਾ। ਪੁੱਛ ਕੇ ਦੇਖੋ ਗੁਰੂ ਪਾਤਸ਼ਾਹ ਨੂੰ ਵੀ ਕਿੱਦਾਂ ਨਾਮ ਜਪਣਾ। ਕਹਿੰਦੇ ਰਾਮ ਜਪੋ ਜੀ ਐਸੇ ਐਸੇ ਧਰੂ ਪ੍ਰਹਿਲਾਦ ਜਪਿਓ ਹਰ। ਕਿੰਨੀ ਕੁ ਉਮਰ ਸੀ? ਪੰਜ ਪੰਜ ਸਾਲ ਦੀ ਰੱਬ ਦੀ ਪ੍ਰਾਪਤੀ ਕਰ ਲਈ। ਕਿੰਨੀ ਕੁ ਉਮਰ ਆ ਬਾਬਿਆਂ ਦੀ? ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੀ ਪ੍ਰਾਪਤੀ ਕਰ ਲਈ ਨਾ। ਤੇ ਸਤਿਗੁਰੂ ਮਹਾਰਾਜ ਉਹ ਲੋਕਾਂ ਨੂੰ ਭੁਲੇਖਾ ਸੀ, ਉਹਨਾਂ ਨੇ ਕੋਹੜੀ ਨੂੰ ਰਾਹ ਦੇ ਵਿੱਚ ਲਟਾ ਦਿੱਤਾ। ਮਹਾਰਾਜ ਨੂੰ ਪਤਾ ਲੱਗਾ, ਸਤਿਗੁਰੂ ਜੀ ਪਾਲਕੀ ਤੋਂ ਉਤਰੇ। ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਇੱਕ ਰੁਮਾਲ ਲਿਆ ਤੇ ਗੁਰੂ ਮਹਾਰਾਜ ਕਹਿੰਦੇ ਭਾਈ ਜਾਓ, ਇਹ ਗੁਰੂ ਨਾਨਕ ਦੀਆਂ ਮਿਹਰਾਂ ਹਨ, ਬਰਕਤਾਂ ਹਨ, ਜਾਓ ਇਹਦੇ ਸਰੀਰ ਤੇ ਫੇਰ ਦਿਓ। ਉਹ ਠੀਕ ਹੋ ਗਿਆ, ਆਰਾਮ ਆ ਗਿਆ। ਤੇ ਜਿਹੜੇ ਨਿੰਦਕ ਸਨ, ਜਿਹੜੇ ਦੋਖੀ ਸਨ, ਉਹਨਾਂ ਦੀਆਂ ਮੂੰਹ ਦੇ ਵਿੱਚ ਉਂਗਲਾਂ ਪੈ ਗਈਆਂ। ਅੱਜ ਵੀ ਤੁਹਾਨੂੰ ਬਹੁਤ ਭੁਲਾਉਣ ਵਾਲੇ ਲੋਕ ਬੈਠੇ ਆ, ਕਹਿੰਦੇ ਗੁਰੂ ਗ੍ਰੰਥ ਸਾਹਿਬ ਕਿਹੜਾ ਬੋਲਦਾ ਹੈ, ਤੁਸੀਂ ਗੱਲ ਤਾਂ ਕਰਕੇ ਦੇਖੋ। ਅੱਜ ਵੀ ਕਹਿੰਦੇ ਦੇਹਧਾਰੀ ਦੀ ਲੋੜ ਹੈ, ਪਰ ਉਹਨਾਂ ਨੂੰ ਜਵਾਬ ਦਿਆ ਕਰੋ। ਗੁਰੂ ਗ੍ਰੰਥ ਸਾਹਿਬ ਜੀ ਬੋਲਦੇ ਆ। ਗੁਰੂ ਕਲਗੀਧਰ ਪਾਤਸ਼ਾਹ ਨੇ ਕਿਹਾ ਸੀ ਜੇ ਮੇਰੇ ਨਾਲ ਗੱਲਾਂ ਕਰਨੀਆਂ ਨਾ ਤਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਿਆ ਕਰੋ। ਅੱਜ ਜਪਜੀ ਸਾਹਿਬ ਪੜ੍ਹਦੇ ਹੋ ਨਾ, ਉਦਾਹਰਨ ਦੇ ਰਹੇ ਇੱਕ।
ਸਤਿਗੁਰੂ ਕਹਿੰਦੇ, ਆਪਾਂ ਪੁੱਛੀਏ ਨਾ, ਪਿਤਾ ਜੀ ਭਰੀਏ ਹੱਥ ਪੈਰ ਦੇਣ ਦੇ, ਕਹਿਣ ਲੱਗੇ ਪਾਣੀ ਧੋਤੇ ਉਤਰ ਸਕੇ। ਪਿਤਾ ਜੀ ਮੂਤ ਪਲੀਤੀ ਕੱਪੜ ਹੋਏ, ਕਹਿੰਦੇ ਦੇ ਸਾਬਣ ਲਈਏ ਉਤਰੇ। ਬਾਣੀ ਕਿਉਂ ਨਹੀਂ ਬੋਲਦੀ? ਜਦੋਂ ਅਸੀਂ ਆਰਾਮ ਦੇ ਨਾਲ, ਭਾਵਨਾ ਦੇ ਨਾਲ ਬਾਣੀ ਪੜਾਂਗੇ, ਐਸਾ ਕੋਈ ਦੁਨੀਆ ਦਾ ਸਵਾਲ ਨਹੀਂ ਹੈ ਜਿਹਦਾ ਜਵਾਬ ਸਾਹਿਬ ਸ੍ਰੀ Guru Granth ਸਾਹਿਬ ਜੀ ਮਹਾਰਾਜ ਦੀ ਬਾਣੀ ਦੇ ਵਿੱਚ ਨਹੀਂ ਹੈ। ਤੇ ਸਤਿਗੁਰੂ ਮਹਾਰਾਜ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ। ਮਹਾਰਾਜ ਕਹਿੰਦੇ ਕਿ ਉਹ ਤੋਂ ਬੇਮੁਖ ਕਿਉਂ ਹੋਣਾ, ਜਿਹੜੇ ਪ੍ਰਮਾਤਮਾ ਨੇ ਸਭ ਕੁਝ ਦਿੱਤਾ। ਤਿਸਿਉ ਬੇਮੁਖ ਜਿਨ ਜੀਉ ਪਿੰਡ ਦੀਨਾ। ਜਦੋਂ ਬੇਮੁਖ ਹੋ ਗਿਆ ਤੇ ਹਾਲਤ ਕੀ ਹੋਏਗੀ? ਕੋਟ ਜਨਮ ਭਰਮੇ ਬਹੁ ਜੂਨਾ ਰਹਾਉ। ਖਾਂਦਾ ਪਹਿਨਦਾ ਮੁੱਕਰ ਪਾਏ। ਉਹ ਰੱਬ ਦਾ ਦਿੱਤਾ ਖਾ ਵੀ ਰਿਹਾ, ਰੱਬ ਦਾ ਦਿੱਤਾ ਪਹਿਨਦਾ ਵੀ ਪਿਆ ਤੇ ਮੁੱਕਰ ਜਾਂਦਾ, ਕਹਿੰਦਾ ਮੈਂ ਥੋੜ੍ਹੇ ਕਰ, ਮੇਰੀ ਮਿਹਨਤ ਹੈ। ਜਿੱਦਣ ਕੁਛ ਹੋ ਜਾਂਦਾ ਨਾ ਤੇ ਉਦਾਂ ਕਹਿੰਦਾ ਰੱਬ ਸਾਡੇ ਨਾਲ ਚੰਗਾ ਨਹੀਂ ਕਰਦਾ। ਪਰਮਾਤਮਾ ਕਦੇ ਕਿਸੇ ਦਾ ਬੁਰਾ ਨਹੀਂ ਕਰਦਾ। ਸਤਿਗੁਰੂ ਸਦਾ ਦਿਆਲ ਹੈ ਭਾਈ, ਬਿਨ ਭਾਗਾਂ ਕਿਆ ਪਾਈਏ, ਏਕ ਨਦਰ ਕਰ ਵੇਖੇ ਸਭ ਉੱਪਰ, ਜਿਹਾ ਭਾਉ ਤਿਹਾ ਫਲ ਪਾਈ। ਤੇ ਅਸੀਂ ਮੁੱਕਰ ਜਾਂਦੇ, ਰੱਬ ਨੇ ਕੀ ਦਿੱਤਾ? ਮਹਾਰਾਜ ਕਹਿੰਦੇ ਕਦੇ ਯਾਦ ਕਰੋ, ਦਸ ਵਸਤੂ ਲੈ ਪਾਛੇ ਪਾਵੇ, ਜਿਹੜੀਆਂ ਦਿੱਤੀਆਂ ਨਾ ਉਹਨੂੰ ਲੁਕੋ ਲੈਂਦਾ, ਇੱਕ ਨਹੀਂ ਮਿਲੀ ਤੇ ਉਹਦੇ ਵਾਸਤੇ ਫਿਰ ਵਿਖੋਟ ਗਵਾਵੇ, ਉਹਦੇ ਵਾਸਤੇ ਫਿਰ ਮਨ ਵਿੱਚ ਖੋਟ ਪੈਦਾ ਕਰ ਲੈਂਦਾ, ਮਨ ਦੇ ਵਿੱਚ ਪਰਮਾਤਮਾ ਦੇ ਪ੍ਰਤੀ ਨਫ਼ਰਤ ਪੈਦਾ ਕਰ ਲੈਂਦਾ। ਦਸ ਵਸਤੂ ਲੈ ਪਾਛੇ ਪਾਵੇ, ਏਕ ਵਸਤ ਕਾਰਨ ਵਿਖੋਟ ਗਵਾ। ਹੁਣ ਕਈ ਬੰਦੇ ਮਿਲਣਗੇ ਤਾਂ ਲੋ ਜੀ ਸਾਡੇ ਉੱਪਰ ਵਾਹਿਗੁਰੂ ਦੀ ਕਿਰਪਾ ਨਹੀਂ ਹੈ। ਤੇ ਬਾਬਿਆਂ ਨੇ ਫਿਰ ਨਵੇਂ ਕੰਮ ਸ਼ੁਰੂ ਕਰਤੇ। ਉਹ ਕਹਿੰਦੇ ਵੀ ਕਿਰਪਾ ਇਸ ਕਰਕੇ ਨਹੀਂ ਹੋ ਰਹੀ, ਤੁਸੀਂ ਨਾ ਕਿਰਪਾ ਰੁਕੀ ਹੋਈ ਆ, ਤੁਸੀਂ ਨਾ ਉਹ ਲਾਲ ਚਟਨੀ ਦੇ ਨਾਲ ਸਮੋਸਾ ਖਾਓ ਤਾਂ ਤੁਹਾਨੂੰ ਕਿਰਪਾ ਬਣ ਜਾਏ। ਇੱਦਾਂ ਦਾ ਧਰਮ, ਇੱਦਾਂ ਦੇ ਧਰਮ ਲੋਕੀ ਚੱਲੀ ਜਾਂਦੇ ਆ। ਕਹਿੰਦੇ ਨਾ ਜੋ ਲੋਕੀ ਭੇਡ ਚਾਲ ਹੈ, ਤੇ ਉਹ ਲੋਕ ਜਿਹੜੇ ਆ ਬੇਵਕੂਫ ਬਣਾਉਣਾ ਚਾਹੀਦਾ ਤੇ ਲੋਕੀ ਭੱਜੇ ਫਿਰਦੇ। ਤੇ ਸਤਿਗੁਰੂ ਮਹਾਰਾਜ ਨੇ ਆਖਿਆ, ਕਹਿੰਦੇ ਜਿਹੜਾ ਪ੍ਰਮਾਤਮਾ ਸਭ ਕੁਝ ਦੇ ਰਿਹਾ, ਉਹਦੇ ਖਾਣ ਵੀ ਰਹੇ ਆ, ਪਹਿਨ ਵੀ ਰਹੇ ਆ, ਤੇ ਕਹਿੰਦੇ ਰੱਬ ਦੇ ਨਹੀਂ ਰਿਹਾ। ਖਾਂਦਾ ਪਹਿਨਦਾ ਮੁੱਕਰ ਪਾਏ। ਮਹਾਰਾਜ ਕਹਿੰਦੇ ਉਹ ਸਭ ਕੁਝ ਦੇ ਰਿਹਾ। ਜਿਹ ਪ੍ਰਸਾਦ ਪਾਟ ਪਟੰਬਰ ਹੰਢਾਵੈ, ਤਿਸੇ ਤਿਆਗ ਕਤ ਅਵਰ ਲਵਾਵੈ। ਮਹਾਰਾਜ ਕਿਰਪਾ ਕਰਦੇ ਆ, ਕਹਿੰਦੇ ਭਾਈ ਉਹ ਜਿਹਦਾ ਦੇਤਾ ਖਾ ਰਹੇ ਹੋ ਨਾ, ਉਹਨੇ ਬਹੁਤ ਕੁਝ ਦਿੱਤਾ। ਮਹਾਰਾਜ ਜੀ ਬਾਣੀ ਦੇ ਵਿੱਚ ਕਹਿੰਦੇ ਆ, ਕਹਿੰਦੇ ਮਨ ਜਿਨ ਤੇਰੀ ਮਨ ਬਣਤ ਬਣਾਈ, ਇਹ ਪਰਮੇਸ਼ਰ ਅਕਾਲ ਪੁਰਖ ਨੇ ਤੇਰੀ ਬਣਤ ਬਣਾਈ, ਤੇਰੀ ਵਿਉਂ, ਤੇਰਾ ਸਰੀਰ ਬਣਾਇਆ। ਜਿਨ ਤੇਰੀ ਮਨ ਬਣਤ ਬਣਾਈ, ਤੇ ਉਹਨੂੰ ਕੀ ਕਰਨਾ? ਊਠਤ ਬੈਠਤ ਸਦ ਤਿਸੇ ਧਿਆਈ, ਤਿਸੇ ਧਿਆਏ ਜੋ ਏਕ ਅਲਖ ਹੈ, ਈਹਾ ਊਹਾ ਨਾਨਕ ਤੇਰੀ ਰਖੈ। ਤੇ ਉਹ ਪ੍ਰਮਾਤਮਾ ਹੈ ਜਿਹੜਾ ਸਭ ਕੁਝ ਕਰਦਾ ਹੈ। ਕਿ ਖਾਂਦਾ ਪਹਿਨਦਾ ਮੁੱਕਰ ਪਾਏ, ਤਿਸ ਨੂੰ ਜੋ ਹੈ ਦੂਤ ਧਰਮ ਰਾਏ। ਜਿਹੜਾ ਖਾ ਵੀ ਰੱਬ ਦਾ ਰਿਹਾ, ਪਹਿਨ ਵੀ ਰਿਹਾ, ਮੁੱਕਰ ਜਾਂਦਾ, ਰੱਬ ਦਾ ਸ਼ੁਕਰ ਨਹੀਂ ਕਰਦਾ, ਤਿਸ ਨੂੰ ਜੋ ਹੈ, ਜੋ ਹੈ ਮਤਲਬ ਜਿੱਦਾਂ ਨਾ ਹਜ਼ਾਰ ਬੰਦਾ ਬੈਠਾ, ਜਦੋਂ ਆ ਪੁਲਿਸ ਆਉਂਦੀ ਆ, ਜਿਹਨਾਂ ਨੂੰ ਲੱਭਣਾ ਹੁੰਦਾ ਨਾ ਚੋਰਾਂ ਨੂੰ, ਬਦਮਾਸ਼ਾਂ ਨੂੰ, ਤੇ ਉਹਨਾਂ ਦੀ ਨਜ਼ਰ ਜਿਹੜੀ ਹੁੰਦੀ ਉਹਨੂੰ ਕਹਿੰਦੇ ਜੋ ਹੈ, ਉਹ ਜੋਂਦੇ ਆ ਉਹਨਾਂ ਨੂੰ, ਉਹਨਾਂ ਦੀ ਨਜ਼ਰ ਅਲੱਗ ਤਰ੍ਹਾਂ ਦੀ ਹੁੰਦੀ ਹੈ। ਤੇ ਇਸੇ ਤਰ੍ਹਾਂ ਧਰਮਰਾਜ ਦੇ ਜਿਹੜੇ ਦੂਤ ਹੈ ਨਾ, ਉਹਨਾਂ ਬੰਦਿਆਂ ਦੇ ਉੱਪਰ ਖਾਸ ਨਿਗਾਹ ਨਿਗਾਹ ਰੱਖਦੇ ਆ ਜਿਹੜੇ ਰੱਬ ਦਾ ਖਾ ਵੀ ਰਹੇ ਆ ਤੇ ਰੱਬ ਨੂੰ ਯਾਦ ਵੀ ਨਹੀਂ ਕਰਦੇ ਤੇ ਮੁੱਕਰ ਜਾਂਦੇ ਆ। ਕਹਿੰਦੇ ਖਾਂਦਾ ਪਹਿਨਦਾ ਮੁੱਕਰ ਪਾਏ, ਤਿਸ ਨੂੰ ਜੋ ਹੈ ਦੂਤ ਧਰਮ ਰਾਏ। ਤਿਸਿਉ ਬੇਮੁਖ ਜਿਨ ਜੀਉ ਪਿੰਡ ਦੀਨਾ, ਕੋਟ ਜਨਮ ਭਰਮੈ ਬਹੁ ਜੂਨਾ। ਰਹਾਉ। ਸਾਕਤ ਕੀ ਐਸੀ ਹੈ ਰੀਤ। ਸਾਕਤ ਕਿਹਨੂੰ ਕਹਿੰਦੇ? ਜਿਹੜਾ ਟੁੱਟਿਆ ਹੋਇਆ, ਜਿਹੜਾ ਬੇਮੁਖ ਹੈ। ਰੀਤ ਦਾ ਅਰਥ ਹੁੰਦਾ ਹੈ ਕਿ ਉਹਦੀ ਜੀਵਨ ਦੀ ਸ਼ੈਲੀ ਜਿਹੜੀ ਹੈ, ਜੀਵਨ ਦੀ ਮਰਿਆਦਾ ਜਿਹੜੀ ਇੱਦਾਂ ਦੀ ਹੈ। ਸਾਕਤ ਕੀ ਐਸੀ ਹੈ ਰੀਤ, ਜੋ ਕਿਛ ਕਰੈ ਸਗਲ ਵਿਪਰੀਤ। ਉਹਨੇ ਜੋ ਕਰਨਾ ਉਲਟਾ ਕਰਨਾ, ਦੁਨੀਆ ਇੱਧਰ ਜਾ ਰਹੀ ਤੇ ਉਹਨੇ ਹੋਰ ਪਾਸੇ ਜਾਣਾ। ਜਿਹੜਾ ਸਾਕਤ ਹੈ, ਬੇਮੁਖ ਹੈ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਸਾਕਤ ਕੀ ਐਸੀ ਰੀਤ, ਕਹਿੰਦੇ ਇੱਦਾਂ ਦੀ ਉਹਦੀ ਮਰਯਾਦਾ, ਇੱਦਾਂ ਦਾ ਉਹਦਾ ਜੀਵਨ ਹੈ ਵੀ ਦੁਨੀਆ ਸੱਜੇ ਪਾਸੇ ਜਾਂਦੀ, ਉਹ ਕਹਿੰਦੇ ਖੱਬੇ ਪਾਸੇ ਜਾਣਾ। ਆ ਕਈ ਲੋਕ ਕਹਿੰਦੇ ਨਾ ਸ਼ਰਧਾ ਹੋਣੀ ਚਾਹੀਦੀ ਆ, ਸ਼ਰਧਾ ਹੋਣੀ ਚਾਹੀਦੀ, ਅੰਨੀ ਸ਼ਰਧਾ ਨਹੀਂ ਹੋਣੀ ਚਾਹੀਦੀ। ਹੁਣ ਮੇਰੀ ਸ਼ਰਧਾ, ਹੁਣ ਸਾਡੇ ਦੇਸ਼ ਦਾ ਰੂਲ ਹੈ ਨਾ, ਆਪਾਂ ਸੱਜੇ ਖੱਬੇ ਪਾਸੇ ਚੱਲਦੇ ਹਾਂ, ਸੜਕ ਦੇ ਖੱਬੇ ਪਾਸੇ ਜਾਣਾ, ਤੇ ਮੇਰੀ ਸ਼ਰਧਾ ਮੈਂ ਤਾਂ ਸੱਜੇ ਪਾਸੇ ਜਾਣਾ, ਤੇ ਫਿਰ ਐਕਸੀਡੈਂਟ ਹੀ ਹੋਏਗਾ ਨਾ, ਹੋਰ ਕੀ ਹੋਣਾ। ਪਹੁੰਚ ਥੋੜ੍ਹੇ ਸਕਦਾ ਮਾਰਗ ਤੇ, ਜੇ ਉਲਟੇ ਪਾਸੇ ਜਾਏਗਾ, ਗਲਤ ਪਾਸੇ ਜਾਏਗਾ, ਕਦੇ ਨਹੀਂ ਪਹੁੰਚ ਸਕਦਾ। ਸਾਕਤ ਕੀ ਐਸੀ ਹੈ ਰੀਤ, ਜੋ ਕਿਛ ਕਰੈ ਸਗਲ ਬਪਰੀਤ। ਬਪਰੀਤ ਕਹਿੰਦੇ ਪੁੱਠਾ ਪਾਸੇ ਚੱਲਦਾ, ਗਲਤ ਪਾਸੇ ਚੱਲਦਾ। ਕੀ ਕਰਦਾ? ਕਹਿੰਦੇ ਮਹਾਰਾਜ ਕਹਿੰਦੇ ਵੀ ਉਹਨੂੰ ਕੀ ਲੱਗਦਾ? ਉਹਨੂੰ ਅੰਮ੍ਰਿਤ ਬੜਾ ਕੌੜਾ ਲੱਗਦਾ, ਉਹਨੂੰ ਜ਼ਹਿਰ ਬੜੀ ਮਿੱਠੀ ਲੱਗਦੀ। ਅੰਮ੍ਰਿਤ ਕੌੜਾ ਵਿਖਿਆ ਮਿੱਠੀ, ਸਾਕਤ ਕੀ ਬਿਧ ਨੈਣੋ ਡਿਠੀ। ਭਾਗਾਂ ਵਾਲੇ ਸੰਗਤ ਕਰਦੇ ਹੋ, ਨਹੀਂ ਤਾਂ ਹੁਣ ਕਈ ਲੋਕ ਜਿਹੜੇ ਆ ਇਸ ਸਮੇਂ ਵਿੱਚ ਉਲਟੇ ਪਾਸੇ ਜਾਣਗੇ।
ਇਹ ਸਿੱਧਾ ਪਾਸਾ ਨਾ, ਗੁਰੂ ਘਰ ਆ ਗਏ, ਸੰਗਤ ਵਿੱਚ ਬੈਠੇ ਹੋ, ਉਹ ਸ਼ਰਾਬ ਦੇ ਠੇਕੇ ਤੇ ਜਾਏਗਾ, ਮੱਥਾ ਟੇਕ ਕੇ ਜਾਏਗਾ, ਬਾਹਰ ਨਿਕਲ ਜਾਏਗਾ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਉਹਦੀ ਸਾਕਤ ਦੀ ਰੀਤ ਹੀ ਇੱਦਾਂ ਦੀ, ਉਹਦੀ ਵਿਪਰੀਤ ਉਲਟਾ ਕੰਮ ਕਰੇਗਾ। ਦੁਨੀਆ ਇੱਧਰ ਜਾਂਦੀ ਹੈ ਤੇ ਹੁਣ ਹੋਰ ਪਾਸੇ ਜਾਣਾ। ਸਾਕਤ ਕੀ ਐਸੀ ਹੈ ਰੀਤ, ਜੋ ਕਿਛ ਕਰੈ ਸਗਲ ਵਿਪਰੀਤ। ਜੇ ਗੁਰੂ ਕਹਿੰਦਾ ਇੱਦਾਂ ਕਰਨਾ, ਉਹ ਕਹਿੰਦਾ ਨਹੀਂ ਮੈਂ ਇੱਦਾਂ ਕਰਨਾ। ਸਾਕਤ ਕੀ ਐਸੀ ਹੈ ਰੀਤ, ਜੋ ਕਿਛ ਕਰੈ ਸਗਲ ਵਿਪਰੀਤ। ਜੀਉ ਪ੍ਰਾਣ ਜਿਨ ਮਨ ਤਨ ਧਾਰਿਆ। ਸਤਿਗੁਰੂ ਸਮਝਾ ਰਹੇ ਆ ਨਾਲ ਨਾਲ, ਕਹਿੰਦੇ ਜੀਓ ਇਹ ਜਿੰਦ, ਜਿੰਦ ਦੇ ਵਿੱਚ ਚੱਲਦੇ ਆ ਸਵਾਸ। ਪ੍ਰਾਣੀ ਆਪਾਂ ਕਿਹਨੂੰ ਕਹਿੰਦੇ ਆ? ਜਿਹਦੇ ਅੰਦਰ ਪ੍ਰਾਣ ਚੱਲਦੇ ਆ। ਜੀਓ ਪ੍ਰਾਣ ਜਿਨ ਮਨ ਤਨ ਧਾਰਿਆ, ਇਹ ਜਿੰਦ ਪਾ ਕੇ ਪ੍ਰਾਣ ਪਾਏ। ਜੀਓ ਪਾਏ ਪਿੰਡ ਜਿਨ ਸਾਜਿਆ ਦਿੱਤਾ ਪਹਿਨਣ ਖਾਨ। ਜੀਓ ਪ੍ਰਾਣ ਜਿਨ ਮਨ ਤਨ ਧਾਰਿਆ, ਕਹਿੰਦੇ ਮਨ ਤੇ ਤਨ ਨੂੰ ਸਹਾਰਾ ਦਿੰਦਾ। ਸੋਈ ਠਾਕੁਰ ਮਨੋਂ ਵਿਸਾਰਿਆ, ਉਹ ਮਾਲਕ ਜਿਹੜਾ ਸੀ ਉਹਨੂੰ ਮਨੋਂ ਵਿਸਾਰ ਦਿੱਤਾ, ਉਹਨੂੰ ਭੁਲਾ ਦਿੱਤਾ। ਸੋਈ ਠਾਕੁਰ ਮਨੋਂ ਵਿਸਾਰਿਆ, ਉਹਨੂੰ ਭੁੱਲ ਗਿਆ। ਬਧੇ ਵਿਕਾਰ ਲਿਖੇ ਬਹੁ ਕਾਗਰ, ਵਿਕਾਰ ਵਧਾ ਲਏ ਆਪਣੀ ਜ਼ਿੰਦਗੀ ਦੇ ਵਿੱਚ। ਕਾਗਜ਼ ਇੰਨੇ ਇਕੱਠੇ ਕਰ ਲਏ, ਦਫ਼ਤਰੇ ਬਣਾ ਲਿਆ ਕਾਗਜ਼ਾਂ ਦਾ। ਬਾਣੀ ਨੇ ਸਾਨੂੰ ਸਮਝਾਇਆ, ਕਹਿੰਦੇ ਜੇ ਥੋੜ੍ਹੀ ਬਹੁਤੀ ਤੈਨੂੰ ਅਕਲ ਹੈਗੀ ਆ ਨਾ, ਤੇ ਕਹਿੰਦੇ ਫਿਰ ਕਾਲੇ ਕਾਗਜ਼ ਤਿਆਰ ਨਾ ਕਰੀ। ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖਣਾ ਲੇਖ, ਆਪਣੇ ਗਿਰੀਬਾਨ ਮੇ ਸਿਰ ਨੀਵਾਂ ਕਰ ਦੇ। ਪਰ ਕੀ ਹੁੰਦਾ ਕਿ ਲਿਖਦਾ ਜਾਂਦਾ, ਲਿਖਦਾ ਹੀ ਜਾਂਦਾ ਹੈ, ਪੜ੍ਹਦਾ ਨਹੀਂ ਹੈ। ਆ ਸ਼ਬਦ ਆਉਂਦਾ ਗੁਰੂ ਨਾਨਕ ਸਾਹਿਬ ਦਾ, ਕਹਿੰਦੇ ਕਾਇਆ ਕਾਗਦ ਮਨ ਪਰਵਾਣਾ, ਸਿਰ ਕੇ ਲੇਖ ਨਾ ਪੜ੍ਹੇ ਇਆਣਾ। ਮੈਂ ਅੱਗੇ ਵੀ ਗੱਲ ਸੁਣਾਈ ਸੀ, ਕਹਿੰਦੇ ਨਾ ਇੱਕ ਚੋਰ ਸੀ ਤੇ ਫੜਿਆ ਗਿਆ, ਤੇ ਉਹਨਾਂ ਨੇ ਉਹਨੂੰ ਉੱਥੇ ਅਦਾਲਤ ਵਿੱਚ ਪੇਸ਼ ਕਰ ਦਿੱਤਾ। ਤੇ ਜੱਜ ਨੇ ਕਿਹਾ ਵੀ ਬੇਟਾ ਚੋਰੀ ਨਹੀਂ ਕਰੀਦੀ ਹੁੰਦੀ, ਗਲਤ ਕੰਮ ਹੁੰਦਾ, ਕੋਈ ਕੰਮ ਧੰਦਾ ਕਰ ਲਓ। ਕਹਿੰਦਾ ਜੀ ਮੈਨੂੰ ਆਉਂਦਾ ਨਹੀਂ। ਕਹਿੰਦਾ ਤੈਨੂੰ ਪੜ੍ਹਨਾ ਲਿਖਣਾ ਆਉਂਦਾ? ਕਹਿੰਦਾ ਜੀ ਹਾਂਜੀ, ਮੈਨੂੰ ਨਾ ਲਿਖਣਾ ਆਉਂਦਾ, ਮੈਨੂੰ ਲਿਖਣਾ ਆਉਂਦਾ, ਮੈਨੂੰ ਪੜ੍ਹਨਾ ਨਹੀਂ ਆਉਂਦਾ। ਜੱਜ ਵੀ ਹੈਰਾਨ ਹੋ ਗਿਆ ਵੀ ਇੱਦਾਂ ਦਾ ਕਿਹੜਾ ਬੰਦਾ ਦੁਨੀਆ 'ਚ ਪੈਦਾ ਹੋ ਗਿਆ ਵੀ ਜਿਹਨੂੰ ਲਿਖਣਾ ਆਉਂਦਾ ਉਹਨੂੰ ਪੜ੍ਹਨਾ ਨਹੀਂ ਆਉਂਦਾ। ਚਲੋ ਕਾਗਜ਼ ਦਿਓ। ਕਾਗਜ਼ ਦਿੱਤਾ, ਪੈਨ ਦਿੱਤਾ। ਉਹਨੇ ਲਿਖਣਾ ਕੀ ਸੀ? ਉਹਨੇ ਲਾਈਨਾਂ ਜਿਹੀਆਂ ਬਣਾ ਦਿੱਤੀਆਂ ਕਾਗਜ਼ ਦੇ ਉੱਪਰ, ਇੱਦਾਂ ਗੋਲ ਮੋਲ ਜੋ ਘੂੰ ਘੜਾਕੜੇ ਜਿਹੇ ਮਾਰ ਦਿੱਤੇ।
ਜੱਜ ਕਹਿੰਦਾ ਕੀ ਲਿਖਿਆ? ਕਹਿੰਦਾ ਤੁਸੀਂ ਪੜ੍ਹੋ ਨਾ, ਮੈਨੂੰ ਤਾਂ ਪੜ੍ਹਨਾ ਨਹੀਂ ਆਉਂਦਾ, ਮੈਨੂੰ ਤਾਂ ਲਿਖਣਾ ਹੀ ਆਉਂਦਾ। ਕਹਿੰਦੇ ਕਾਇਆ, ਗੁਰੂ ਮਹਾਰਾਜ ਕਹਿੰਦੇ ਲਿਖ ਰਿਹਾ ਪਰ ਪੜ੍ਹ ਨਹੀਂ ਰਿਹਾ। ਕਾਇਆ ਕਾਗਦ ਇਹ ਸਰੀਰ, ਕਾਇਆ ਕਾਗਦ ਮਨ ਪਰਵਾਣਾ, ਸਿਰ ਕੇ ਲੇਖਣਾ ਪੜ੍ਹੇ ਇਹ ਆਣ। ਪੜ੍ਹ ਨਹੀਂ ਰਿਹਾ, ਲਿਖ ਰਿਹਾ, ਪਰ ਕਹਿੰਦਾ ਜਿਸ ਵੇਲੇ ਹੋ ਜਾਂਦਾ ਕਹਿੰਦਾ ਮੈਂ ਤਾਂ ਕੀਤਾ ਨਹੀਂ ਸੀ। ਕਿ ਤੁਹਾਨੂੰ ਬੰਦੇ ਮਿਲਣਗੇ ਲੋ, ਅਸੀਂ ਕਦੇ ਕਿਸੇ ਦਾ ਬੁਰਾ ਨਹੀਂ ਕੀਤਾ, ਅਸੀਂ ਕਿਸੇ ਦਾ ਕਿਸੇ ਨੂੰ ਦੁੱਖ ਨਹੀਂ ਦਿੱਤਾ, ਸਾਨੂੰ ਦੁੱਖ ਕਿੱਥੋਂ ਮਿਲ ਗਿਆ? ਪਰ ਜਦੋਂ ਅਸੀਂ ਬੀਜਦੇ ਹਾਂ ਨਾ, ਕੋਈ ਵੀ ਚੀਜ਼ ਜਿਹੜੀ ਆ ਬੀਜਣ ਤੋਂ ਬਗੈਰ ਕਦੇ ਉੱਗਦੀ ਨਹੀਂ ਹੈ। ਜੋ ਕਰਾਂਗੇ, ਗੁਰੂ ਮਹਾਰਾਜ ਕਹਿੰਦੇ ਜੋ ਬੀਜ ਰਹੇ ਹਾਂ, ਜੈਸਾ ਬੀਜੇ ਸੋ ਲੁਣੇ ਕਰਮਾ ਸੰਧੜਾ ਖੇਤ ਸਰੀਰ, ਖੇਤ ਸਰੀਰ ਜੋ ਬੀਜੀਏ ਸੋ ਅੰਤ ਖਲੋਆ ਆਏ। ਜੇ ਬੰਦਾ ਤਮਾਕੂ ਖਾ ਰਿਹਾ, ਇਹ ਨਹੀਂ ਕਿ ਤੈਨੂੰ ਦੋ ਸਾਲ ਚਾਰ ਸਾਲ ਨਸ਼ਾ ਕਰਦਿਆਂ ਤੈਨੂੰ ਕੈਂਸਰ ਨਹੀਂ ਹੋਇਆ, ਇਹਦਾ ਮਤਲਬ ਇਹ ਕਿ ਕੈਂਸਰ ਹੋਏਗਾ ਨਹੀਂ, ਹੋਏਗਾ, ਬਿਮਾਰੀ ਤੈਨੂੰ ਜ਼ਰੂਰ ਹੋਏ। ਤੇ ਉਹ ਕਰਦਾ ਵੀ ਸਾਲ ਭਰ ਖਾਧਾ ਨਸ਼ਾ ਖਾਧਾ ਤੇ ਮੈਨੂੰ ਤਾਂ ਕੁਛ ਨਹੀਂ ਹੋਇਆ, ਫਿਰ ਦੂਸਰਿਆਂ ਨੂੰ ਕਹਿੰਦਾ ਕੁਛ ਨਹੀਂ ਹੁੰਦਾ ਖਾਓ, ਕੁਛ ਨਹੀਂ ਹੁੰਦਾ ਖਾਣ ਦੇ ਨਾਲ। ਤੇ ਉਹ ਨਸ਼ੇ ਖਾਂਦੇ ਆ, ਮੂੰਹ ਦੇ ਕੈਂਸਰ ਹੁੰਦੇ, ਕਦੇ ਕੁਛ ਹੋ ਰਿਹਾ। ਤੇ ਮਹਾਰਾਜ ਕਿਰਪਾ ਕਰਦੇ ਆ, ਕਹਿੰਦੇ ਜੋ ਬੀਜ ਰਿਹਾ ਨਾ ਉਹ ਜ਼ਰੂਰ ਉੱਗੇਗਾ। ਰੋਜ਼ ਪੜ੍ਹਦੇ ਆ, ਆਪੇ ਬੀਜ ਆਪੇ ਹੀ ਖਾਓ, ਤੇ ਨਾਨਕ ਹੁਕਮੀ ਆਵੋ ਜਾਓ। ਸਤਿਗੁਰੂ ਕਹਿੰਦੇ ਜੋ ਬੀਜ ਰਿਹਾ, ਇੰਨੇ ਕਾਗਜ਼ ਤਿਆਰ ਕਰ ਲਏ, ਦਫ਼ਤਰੇ ਬਣਾ ਲਿਆ, ਆਫਿਸ ਬਣਾ ਲਏ, ਇੰਨੇ ਕਾਗਜ਼ ਤਿਆਰ ਕਰ ਲਏ, ਇੰਨੀਆਂ ਫਾਈਲਾਂ ਤਿਆਰ ਕਰ ਲਈਆਂ। ਬਦੇ ਬਿਕਾਰ ਲਿਖੇ ਬਹੁ ਕਾਗਰ, ਨਾਨਕ ਉਧਰ ਕਿਰਪਾ ਸੁਖ ਸਾਗਰ। ਹੇ ਸੁੱਖਾਂ ਦੇ ਸਾਗਰ, ਹੇ ਅਕਾਲ ਪੁਰਖ ਵਾਹਿਗੁਰੂ ਕਿਰਪਾ ਕਰ ਮੈਨੂੰ ਪਾਰ ਕਰ ਦੇ। ਅਗਲੀ ਰਹਾਉ ਦੀ ਪੰਕਤੀ ਹੈ, ਪਾਰ ਬ੍ਰਹਮ ਤੇਰੀ ਸ਼ਰਨ ਆਏ। ਹੇ ਸਤਿਗੁਰੂ ਮੈਂ ਤੇਰੀ ਸ਼ਰਨ ਵਿੱਚ ਆਇਆ। ਇਹ ਸਭ ਤੋਂ ਵੱਡੀ ਚੀਜ਼ ਹੈ ਕਿ ਸ਼ਰਨ ਵਿੱਚ ਆਉਣਾ, ਸਮਰਪਣ ਹੋ ਜਾਣਾ। ਅਨੀਤੀ ਦੇ ਚਾਰ ਭੇਦ ਆ, ਸ਼ਾਮ ਦਾਮ ਦੰਡ ਭੇਦ। ਸ਼ਾਮ ਦਾ ਅਰਥ ਹੁੰਦਾ ਸਮਰਪਣ ਹੋ ਜਾਣਾ। ਤੇ ਜਿਹੜਾ ਸ਼ਰਨ ਵਿੱਚ ਆ ਗਿਆ, ਪਾਰ ਬ੍ਰਹਮ ਤੇਰੀ ਸ਼ਰਨ ਆਏ, ਬੰਧਨ ਕਾਟ ਤਰੇ ਹਰ ਨਾਏ। ਸਤਿਗੁਰੂ ਬੰਧਨ ਕੱਟ ਦਿੰਦਾ ਹੈ ਤੇ ਉਹਦੇ ਨਾਮ ਦੇ ਨਾਲ ਜੁੜ ਕੇ ਬੰਦਾ ਤਰ ਜਾਂਦਾ ਹੈ। ਜਿਹਨਾਂ ਨੂੰ ਭਰੋਸਾ ਨਹੀਂ ਹੁੰਦਾ ਨਾ, ਵਿਸ਼ਵਾਸ ਨਹੀਂ ਹੁੰਦਾ। ਜਿੱਦਣ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਦਿੱਲੀ ਗਏ, ਜੈ ਸਿੰਘ ਰਾਜਾ ਜੈ ਸਿੰਘ ਦੇ ਕਹਿਣ ਤੇ ਗੁਰੂ ਮਹਾਰਾਜ ਦਿੱਲੀ ਪਹੁੰਚਦੇ ਆ। ਆਪਣਾ ਇੱਕ ਮੰਤਰੀ ਸੀ, ਉਹਦਾ ਨਾਮ ਸੀ ਪਰਸਰਾਮ। ਉਹ ਸਤਿਗੁਰੂ ਜੀ ਦੇ ਕੋਲ ਪੱਤਰ ਲੈ ਕੇ ਆਉਂਦਾ ਹੈ। ਗੁਰੂ ਹਰਕ੍ਰਿਸ਼ਨ ਸਾਹਿਬ ਨੂੰ ਸੰਗਤ ਬੇਨਤੀ ਕਰਦੇ ਆ, ਪਰ ਗੁਰੂ ਹਰਰਾਏ ਸਾਹਿਬ ਦਾ ਹੁਕਮ ਸੀ ਵੀ ਦਿੱਲੀ ਨਹੀਂ ਜਾਣਾ, ਜੇ ਦਿੱਲੀ ਜਾਣਾ ਪਵੇ ਤੇ ਮਲੇਸ਼ ਦੇ ਮੱਥੇ ਨਹੀਂ ਲੱਗਣਾ। ਗੁਰੂ ਮਹਾਰਾਜ ਗਏ ਤੇ ਪਰ ਪਿਤਾ ਦਾ ਹੁਕਮ ਮੰਨਿਆ। ਹੁਣ ਜਦੋਂ ਰਾਜਾ ਜੈ ਸਿੰਘ ਦੇ ਬੰਗਲੇ ਵਿੱਚ ਗਏ, ਹੁਣ ਰਾਜਾ ਜੈ ਸਿੰਘ ਜਿਹੜਾ ਹੈ ਜਿਹਦਾ ਸੰਬੰਧ ਬੁਰਹਾਨਪੁਰ ਦੇ ਨਾਲ ਹੈ। ਕਦੇ ਬੁਰਹਾਨਪੁਰ ਜਾਓ, ਉੱਥੇ ਇੱਕ ਚੌਂਕ ਬਣਿਆ, ਰਾਜਾ ਜੈ ਸਿੰਘ ਦੀ ਛਤਰੀ ਉਹਨੂੰ ਕਿਹਾ ਜਾਂਦਾ। ਆਖਰੀ ਸਮਾਂ ਰਾਜਾ ਜੈ ਸਿੰਘ ਦਾ ਇੱਥੇ ਬੀਤਿਆ, ਜਿਹਦਾ ਅੱਜ ਗੁਰਦੁਆਰਾ ਬੰਗਲਾ ਸਾਹਿਬ ਬਣ ਗਿਆ। ਬੰਗਲਾ ਜਿਹੜਾ ਸੀ ਬੰਗਲਾ ਸਾਹਿਬ ਬਣ ਗਿਆ, ਕਿਉਂਕਿ ਸਾਹਿਬ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਆਏ। ਤੇ ਜਦੋਂ ਅੰਦਰ ਆਉਂਦੇ ਆ ਤੇ ਉਹ ਜਿਹੜੀ ਉਹਦੀ ਰਾਣੀ ਸੀ, ਉਹ ਨਾ ਨੌਕਰਾਣੀਆਂ ਵਾਲੇ ਕੱਪੜੇ ਪਾ ਕੇ ਬਹਿ ਗਈ। ਨੌਕਰਾਣੀਆਂ ਨੂੰ ਰਾਣੀਆਂ ਵਾਲੇ ਕੱਪੜੇ ਪਾ ਕੇ ਬਿਠਾ ਦਿੱਤਾ। ਤੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਆਪਣੇ ਹੱਥ ਛੜੀ ਰੱਖਦੇ ਸੀ। ਪਹਿਲੀ ਤੇ ਛੜੀ ਰੱਖੀ, ਕਹਿੰਦੇ ਇਹ ਵੀ ਰਾਣੀ ਨਹੀਂ। ਦੂਸਰੇ ਤੇ ਛੜੀ ਰੱਖੀ, ਇਹ ਵੀ ਰਾਣੀ ਨਹੀਂ। ਤੀਸਰੇ ਦੇ ਕੋਲ ਖੜੇ ਹੋ ਗਏ, ਉਹ ਅਸਲੀ ਰਾਣੀ ਸੀ ਪਰ ਉਹ ਨੌਕਰਾਣੀਆਂ ਵਾਲੇ ਕੱਪੜੇ ਪਾ ਕੇ ਬੈਠੀ ਸੀ। ਮਹਾਰਾਜ ਨੇ ਇੱਕੋ ਗੱਲ ਕਹੀ ਸੀ, ਕਹਿੰਦੇ ਇੱਕ ਤਾਂ ਤੁਸੀਂ ਸੱਦਦੇ ਹੋ ਤੇ ਦੂਸਰਾ ਤੁਸੀਂ ਪ੍ਰੀਖਿਆ ਵੀ ਲੈਂਦੇ ਹੋ। ਇਹ ਸਾਰੇ ਸਾਡੇ ਵਾਸਤੇ ਉਪਦੇਸ਼ ਸੀ ਵੀ ਜੇ ਗੁਰੂ ਨੂੰ ਘਰ ਸੱਦਿਆ, ਜੇ ਗੁਰੂ ਨਾਲ ਪਿਆਰ ਕਰਦੇ ਹੋ ਤੇ ਗੁਰੂ ਦੀ ਪ੍ਰੀਖਿਆ ਨਾ ਲਿਓ। ਕਹਿੰਦੇ ਤੂੰ ਘਰ ਵੀ ਸੱਦ ਲਿਆ ਤੇ ਤੂੰ ਪ੍ਰੀਖਿਆ ਵੀ ਲੈ ਰਹੀ ਹੈ, ਹੱਥ ਜੋੜ ਲਿਆ। ਮਹਾਰਾਜ ਕਹਿੰਦੇ ਜੋ ਤੂੰ ਘਰ ਸ਼ਰਾਪ ਨਹੀਂ ਦਿੱਤਾ, ਇਹਨੂੰ ਸਮਝਾਇਆ ਸੀ। ਕਹਿਣ ਲੱਗੇ ਜੇ ਤੂੰ ਅੱਜ ਤੱਕ ਇਹੀ ਕੰਮ ਕੀਤਾ ਨਾ, ਇਸੇ ਕਰਕੇ ਤੇਰੇ ਘਰ ਔਲਾਦ ਨਹੀਂ ਹੈ। ਪਰ ਉਹਨੇ ਮਾਫੀ ਮੰਗੀ ਸੀ ਗੁਰੂ ਸਾਹਿਬ, ਰਾਣੀਆਂ ਵਾਲੇ ਕੱਪੜੇ ਪਾ ਕੇ ਆ ਗਈ। ਇਹ ਨਹੀਂ ਕਿ ਉਹਦੇ ਔਲਾਦ ਨਹੀਂ ਸੀ। ਆ ਜੈਪੁਰ ਜਾਓ, ਰਾਜਾ ਮਾਨ ਸਿੰਘ ਦਾ ਪੜ੍ਹੋ, ਉਹਦਾ ਉੱਪਰ ਤੱਕਰ ਆ ਕੇ ਰਾਜਾ ਜੈ ਸਿੰਘ ਦੇ ਨਾਲ ਮਿਲਦਾ, ਔਲਾਦ ਸੀ, ਉਹਦੇ ਪਰਿਵਾਰ ਹੋਇਆ ਅੱਗੇ। ਤੇ ਗੁਰੂ ਕਹਿਣ ਦਾ ਭਾਵ ਹੈ ਕਿ ਗੁਰੂ ਇੰਨਾ ਸਮਰੱਥ ਹੈ। ਹੁਣ ਗੁਰੂ ਆਇਆ ਤੇ ਹੁਣ ਜਿਸ ਵੇਲੇ ਔਰੰਗਜ਼ੇਬ ਨੂੰ ਪਤਾ ਲੱਗਦਾ ਹੈ, ਸੁਨੇਹੇ ਭੇਜਦਾ, ਪਾਤਸ਼ਾਹ ਨਹੀਂ ਗਏ, ਮਲੇਸ਼ ਨੂੰ ਦਰਸ਼ਨ ਨਹੀਂ ਦੇਣੇ, ਇਹ ਗੁਰੂ ਹਰਰਾਏ ਸਾਹਿਬ ਨੇ ਆਖਿਆ ਸੀ। ਔਰੰਗਜ਼ੇਬ ਆਪ ਆਇਆ। ਦੇਖੋ ਕਿੰਨੀ ਵੱਡੀ ਸਿੱਖਿਆ ਮਿਲਦੀ ਅੱਜ। ਜੇ ਅੱਜ ਕੱਲ੍ਹ ਦਾ ਬਾਬਾ ਹੁੰਦਾ ਨਾ, ਸਿੱਧੀ ਗੱਡੀ ਪ੍ਰਧਾਨ ਮੰਤਰੀ ਦੇ ਘਰ ਜਾਣੀ ਸੀ, ਸਿੱਧੀ ਪ੍ਰਧਾਨ ਮੰਤਰੀ ਨੇ ਬੁਲਾਇਆ। ਇਹ ਸਾਡੇ ਗੁਰੂ ਦੇ ਅੰਦਰ ਜੁਰਤ ਸੀ। ਸਾਨੂੰ ਗੁਰੂ ਨੇ ਸਾਨੂੰ ਇਹ ਜੁਰਤ ਸਿਖਾਈ ਹੈ ਕਿ ਇਹਦੀ ਝੁਕਣਾ ਨਹੀਂ ਹੈ, ਹਾਕਮਾਂ ਦੇ ਅੱਗੇ, ਹਕੂਮਤ ਦੇ ਅੱਗੇ ਨਹੀਂ ਝੁਕਣਾ, ਅਸੀਂ ਝੁਕਣਾ ਤੇ ਸੱਚ ਦੇ ਅੱਗੇ ਝੁਕਣਾ। ਨਮਸਕਾਰ ਤਿਸ ਹੀ ਕੋ ਹਮਾਰੀ ਸਕਲ ਪ੍ਰਜਾ ਜਿਨ ਆਪ ਸਵਾਰੀ। ਔਰੰਗਜ਼ੇਬ ਆਪ ਆਇਆ ਬੰਗਲਾ ਸਾਹਿਬ ਜਿਹਨੂੰ ਆਪਾਂ ਕਹਿੰਦੇ ਹਾਂ। ਗੁਰੂ ਮਹਾਰਾਜ ਨੂੰ ਪਤਾ ਲੱਗਾ ਸਤਿਗੁਰੂ ਨੇ ਦਰਵਾਜ਼ਾ ਬੰਦ ਕਰ ਖੜਾ ਰਿਹਾ। ਇਤਿਹਾਸ ਲਿਖਦਾ ਕਿ ਅੱਧੀ ਘੜੀ ਔਰੰਗਜ਼ੇਬ ਖੜਾ ਰਿਹਾ। ਅੱਧੀ ਘੜੀ ਮਤਲਬ ਚੌਵੀ ਮਿੰਟ ਦੀ ਘੜੀ, ਬਾਰਾਂ ਮਿੰਟ। ਮਹਾਰਾਜ ਕਹਿੰਦੇ ਨਹੀਂ, ਇਹ ਮਲੇਸ਼ ਦੇ ਮੱਥੇ ਨਹੀਂ ਲੱਗਣਾ। ਉਹ ਮਲੇਸ਼ ਜਿਹੜਾ ਆਪਣੇ ਪਿਤਾ ਨੂੰ ਕੈਦ ਕਰਦਾ, ਆਪਣੇ ਭਰਾਵਾਂ ਦਾ ਕਾਤਲ ਹੈ, ਆਪਣੀ ਬੱਚੀ ਦਾ ਕਾਤਲ, ਆਪਣੀ ਭੈਣ ਦਾ ਕਾਤਲ ਹੈ, ਇੰਨਾ ਕੁਛ ਕਰਕੇ ਤਾਂ ਤਖਤ ਤੇ ਬੈਠਦਾ ਹੈ। ਮਹਾਰਾਜ ਕਹਿੰਦੇ ਨਹੀਂ ਮਲੇਸ਼ ਕੋ ਦਰਸ਼ਨ ਦੇ ਹੈ, ਕਹਿੰਦੇ ਅਸੀਂ ਨਹੀਂ ਮੱਥੇ ਲੱਗਦੇ, ਜਾਹੋ, ਚਲਾ ਗਿਆ। ਕਹਿਣ ਦਾ ਭਾਵ ਹੈ ਕਿ ਜੁਰਤ ਸੀ, ਉਹ ਸਾਨੂੰ ਸਤਿਗੁਰ ਨੇ ਸਿਖਾਈ ਜੀਵਨ ਦੇ ਵਿੱਚ। ਦੋ ਚੀਜ਼ਾਂ ਸੀ, ਗੁਰੂ ਕਲਗੀਧਰ ਪਾਤਸ਼ਾਹ ਦੇ ਬਚਨ ਆਪਾਂ ਰੋਜ਼ ਪੜ੍ਹਦੇ, ਜਦੋਂ ਅਰਦਾਸ ਕਰਦੇ ਹਾਂ। ਦੇਖੋ ਦੋ ਚੀਜ਼ਾਂ ਦੱਸੀਆਂ ਵੀ ਇੱਕ ਤਾਂ ਗੁਰੂ ਦਾ ਸਿਮਰਨ ਕਰਨਾ ਤੇ ਇੱਕ ਗੁਰੂ ਦੇ ਦਰਸ਼ਨ ਕਰਨੇ। ਕਹਿੰਦੇ ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਇੱਕ ਧਿਆਉਣਾ ਤੇ ਇੱਕ ਉਹਦੇ ਦਰਸ਼ਨ ਕਰਨੇ। ਦਰਸ਼ਨ ਕਿਤੇ ਫੋਟੋ ਵਿੱਚ ਨਹੀਂ, ਜਿੱਦਾਂ ਅੱਜ ਲੋਕੀ ਪਾ ਰਹੇ ਨਾ WhatsApp ਦੇ ਉੱਪਰ, ਜੇ ਫੋਟੋ ਬੱਚੇ ਜਿਹਦੀ ਫੋਟੋ ਲਾ ਕੇ। ਗੁਰੂ ਨੇ ਸਾਨੂੰ ਤਸਵੀਰ ਨਾਲ ਨਹੀਂ ਜੋੜਿਆ, ਸਾਨੂੰ ਸਰੀਰ ਨਾਲ ਨਹੀਂ ਜੋੜਿਆ, ਸਾਨੂੰ ਸ਼ਬਦ ਨਾਲ ਜੋੜਿਆ। ਜੇ ਗੁਰੂ ਦੇ ਦਰਸ਼ਨ ਕਰਨੇ ਆ ਤੇ ਗੁਰਬਾਣੀ ਦੇ ਵਿੱਚੋਂ ਅਸੀਂ ਦਰਸ਼ਨ ਕਰਨੇ ਆ, ਤੇ ਜਦੋਂ ਉਹਦੀ ਸ਼ਰਨ ਵਿੱਚ ਆਵਾਂਗੇ, ਪਾਰ ਬ੍ਰਹਮ ਤੇਰੀ ਸ਼ਰਨਾਏ, ਬੰਧਨ ਕਾਟ ਤਰੈ ਹਰ ਨਾਏ। ਰਹਾਉ ਦੂਜਾ। ਗੁਰੂ ਮਹਾਰਾਜ ਕਿਰਪਾ ਕਰਨ। ਸਮੇਂ ਦੀ ਸਮਾਪਤੀ ਹੈ। ਇੰਨੀਆਂ ਬੇਨਤੀਆਂ ਆਪ ਜੀ ਨੇ ਪ੍ਰਵਾਨ ਕਰਨੀਆਂ। ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਸਾਧ ਸੰਗਤ ਜੀ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।